ਮੇਰਾ ਮੇજર ਟ੍ਰਿਪ ਫਰੀ ਸੰਗ ਹੈ ਤੇ ਮੈਂ ਅੱਜ ਯੈਸਟਰਡੇ ਆ ਵਾਸ ਗਿਵਨ ਦਾ ਅਵਾਰਡ ਸੋਰ ਚੱਕਰ ਬਾਏ ਦ ਹੋਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਇਹਨਾਂ ਪਰਿਵਾਰ ਵਾਲਿਆਂ ਨੇ ਸਾਡੇ ਪੂਰੇ ਪਰਿਵਾਰ ਦੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੈਂਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤੋਂ ਹੀ ਪਿਛੇ ਆਪਰੇਸ਼ਨ ਚੋਪੀਆਂ ਜੰਮਨ ਕਸ਼ਮੀਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੋਇਆ ਸੀ ਇਤੇ ਹੀ ਕੈਲਿਟੀ ਦਾ ਟਾਪ ਕਮਾਂਡਰ ਜਿਹੜਾ ਸੀ ਉਹ ਨਿਊਟਰਲਾਈਜ਼ ਕੀਤਾ ਤੇ ਉਸ ਤੋਂ ਇਲਾਵਾ ਅਸੀਂ 34 ਆਰ ਆਰ ਯੂਨਿਟ ਸੀ ਸਾਡੀ 34 ਆਰ ਜਾਟ ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਿਦੇ ਵਿੱਚ ਅਸੀਂ ਫੁੱਲ ਕੋਲ ਬਿਲਟੈਂਟਸ ਜਿਹੜੇ ਉਹ ਅਸੀਂ ਨਿਊਟਰਲਾਈਜ਼ ਕੀਤੇ ਤੇ ਅਪ੍ਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਤੋਂ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਤਾਂ ਮੈਂਚਨ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਕੈਜੁਐਲਟੀ ਵੀ ਹੋਇਆ ਵਧੀਆ ਲੱਗ ਰਿਹਾ ਜੀ ਤੇ ਨਾਲੇ ਜਾ ਛੋਟਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲੜੋ ਜਾਂ ਫਿਰ ਹੋਰ ਵੀ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ ਬਚੜ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਕਰ ਤੋਂ ਦੇਾਂ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ ਸਾਡੇ ਸਾਰੇ ਪਿੰਡ ਦੇ ਲਈ ਸਾਡੇ ਲਈ ਬਹੁਤ ਸਮਾਨ ਦੀ ਗੱਲ ਆ ਪ੍ਰੇਰਤ ਨੇ ਵੇਖੋ ਇਦਾਂ ਜੀ ਵੀ ਪੜ੍ਹਾਈ ਕਰੀ ਦੀ ਤੇ ਜਿਹੜਾ ਟੈਸਟ ਨਿਕਲ ਜਿੱਥੇ ਉਧਰ ਚੱਲ ਜੀਦਾ ਸੀ ਉਦਾਂ ਅਦਰਵਾਇਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅਹੀਂ ਸੈਨਿਕ ਸਕੂਲ ਵੀ ਤਿਆਰੀ ਕੀਤੀ ਤੇ ਮੈਂ ਸੈਨਿਕ ਸਕੂਲ ਤੋਂ ਬਹੁਤ ਚੰਦਾ ਪੜ੍ਹਿਆ ਤੇ ਉੱਥੋਂ ਦਾ ਹੀ ਟੈਸਟ ਕੱਢਿਆ ਸੀ ਤੇ ਫਿਰ ਉਥੋਂ ਅੱਗੇ ਆਪਣੇ ਆਪ ਹੀ ਜਦੋਂ ਹੀ 7 ਸਾਲ ਉੱਥੇ ਰਹਿੰਦੇ ਆਂ ਤੇ ਪ੍ਰੇਰਤ ਪੰਡਾਪੀ ਜੀ ਮੇਰਾ ਨਾਮ ਸੀ ਕਰਤੀ ਇਹਨੂੰ ਬਹੁਤ ਮਾਣ ਨੂੰ ਸੋਸਹਾਰਿਆ ਵਾਤ ਮੇਰੇ ਹਸ ਮੰਡੇ ਨੇ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਬਹੁਤ ਵਧੀਆ ਕੰਮ ਕਰ ਗਿਆ ਨੇ ਉਹਨਾਂ ਦੀ ਡਿਊਟੀ ਸੀ ਬਹੁਤ ਵਧੀਆ ਕੀਤਾ ਨੇ ਮੈਂ ਬਹੁਤ ਖੁਸ਼ ਹਾਂ ਬਹੁਤ ਵਧੀਆ ਲੱਗਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਨਾ ਮਾਨ ਦਿੱਤਾ ਸਾਨੂੰ ਬਹੁਤ ਖੁਸ਼ੀ ਹੋਈ ਆ ਥੈਂਕ ਯੂ ਮੈਂ ਤਰੁਪ ਹੱਦਾਲ ਸਿੰਘ ਪੱਡਾ ਤੇ ਜਦੋਂ ਹੁਣ ਤੇ ਮੈਨੂੰ ਫਾਟ ਗਿਆ ਉਹਦੇ ਕਰ ਮੇਰੇ ਥੋੜੇ ਜਿਹਾ ਬੋਲੇ ਆ ਬੋਲੇ ਉਹਦੇ ਤੇ ਮੈਂ ਵੈਸੇ ਇੰਜੀਨੀਅਰ ਹਾਂ ਜੇ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ ਫਿਰ ਇਹਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਦ ਆਇਆ ਫਿਰ ਖੁਸ਼ੀ ਹੋਈ ਤੇ ਉਸ ਤੋਂ ਬਾਅਦ ਇਹਨੇ ਖਤਰਨਾਕ ਏਰੀਏ ਤੇ ਡਿਊਟੀ ਕੀਤੀ ਹੁੰਦਾ ਹੀ ਆ ਕਿਤੇ ਇਹੋ ਜਿਹਾ ਮਹੋਰ ਇਹੋ ਜਿਹਾ ਸ਼ਾਮੇ ਤੇ ਟਾਈਮ 'ਚ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰ ਗਿਆ ਏ